ਇੱਕ ਸੀਟ ਨਹੀਂ ਬੰਦਿਆਂ ਤੇ ਜਰਨਲ ਰੱਖੀ, ਉਹ ਵੀ ਦੂਜੇ ਸਾਰੇ ਹਲਕਿਆਂ ਨੂੰ ਦੇਤੀਆਂ ਇਹਨਾਂ ਨੇ।
ਇੱਕ ਚੀਜ਼ ਜੋ ਮੈਂ ਐਮਐਲਏ ਸਾਹਿਬ ਨੂੰ ਕਹਿਣੀ ਚਾਹਣਾ, ਮੇਰਾ ਚੈਲੰਜ ਆ, ਕਿਤੇ ਭੱਜ ਨਾ ਜਾਈ। ਚਾਰ ਜ਼ੋਨ ਨੇ ਆਪਣੇ ਦਿਹਾਤੀ ਦੇ, ਇੱਕ ਜੈਂਟਸ ਜਰਨਲ ਰੱਖੀ ਚਾਰਾਂ ਦੇ ਵਿੱਚੋਂ। ਮੈਂ ਚੈਲੰਜ ਕਰਦਾ, ਇੱਕ ਜੈਂਟਸ ਜਰਨਲ ਜ਼ਰੂਰ ਰੱਖੀ, ਤੈਨੂੰ ਤੇਰੇ ਕੀਤੇ ਹੋਏ ਵਿਕਾਸ ਦਾ ਪਤਾ ਲੱਗੂਗਾ ਤੇ ਮੈਨੂੰ ਮੇਰੇ ਜਿਹੜੇ ਲੋਕਾਂ ਵੱਲੋਂ ਮਿਲ ਰਿਹਾ ਆਪਦੇ ਲੋਕਾਂ ਦਾ ਪਿਆਰ ਦਾ ਪਤਾ ਲੱਗੂ। ਕਿਤੇ ਭੱਜ ਨਾ ਜਾਈ, ਇਸ ਚੀਜ਼ ਦਾ ਯਾਦ ਰੱਖ।
ਇਹ ਉਹਨਾਂ ਦਾ ਵਿਕਾਸ ਜਿਹੜਾ ਨਾ ਚੀਕਾਂ ਮਾਰ ਮਾਰ ਕੇ ਦੱਸਦਾ, ਜਿਹੜਾ ਉਹਨਾਂ ਨੇ ਵਿਕਾਸ ਕੀਤਾ ਨਾ ਤੇ ਲੋਕਾਂ ਦਾ ਪਿਆਰ ਖੱਟਿਆ ਹਲਕੇ 'ਚ, ਉਹ ਚੀਕਾਂ ਮਾਰ ਮਾਰ ਕੇ ਦੱਸਦਾ ਪਿਆ।
ਬਾਈ ਜੀ, ਮੈਂ ਪਹਿਲੋਂ ਹੀ ਸਾਨੂੰ ਪਤਾ ਸੀ, ਚੈਲੰਜ ਐਕਸੈਪਟ ਵਾਲੀ ਤਾਂ ਗੱਲ ਹੀ ਨਹੀਂ। ਇੰਨੀ ਇੰਨੀ ਜ਼ਰੂਰਤ ਕਿੱਥੋਂ ਲੈ ਕੇ ਉਹਨੂੰ ਚੈਲੰਜ ਐਕਸੈਪਟ ਕਰਨਾ ਸੀ? ਲੋਕਾਂ ਦਾ ਪਿਆਰ ਚਾਹੀਦਾ ਚੈਲੰਜ ਕਰਨ ਵਾਸਤੇ, ਚੈਲੰਜ ਐਕਸੈਪਟ ਕਰਨ ਵਾਸਤੇ, ਜੋ ਉਹਨਾਂ ਕੋਲ ਹੈ ਹੀ ਨਹੀਂ। ਸ਼ੁਰੂ ਤੋਂ ਲੈ ਕੇ ਹੁਣ ਤੱਕ ਤੁਸੀਂ ਰਿਕਾਰਡ ਕੱਢ ਲਓ ਕਿ ਕਿੰਨੇ ਹਰ ਵਾਰੀ ਸੀਟ ਜੈਂਟਸ ਜਨਰਲ ਹੁੰਦੀ ਹੈ, ਇੱਕ ਨਹੀਂ ਹੈਗੀ ਇਸ ਵਾਰ। ਤੇ ਜਿਹੜੇ ਉਹਨੇ ਵਿਕਾਸ ਕੀਤੇ ਆ ਸੋ ਕਾਲਡ ਐਮਐਲਏ ਸਾਹਿਬ ਨੇ, ਇੱਕ ਉਹ ਕਾਰਨ ਕਿਸੇ ਨੂੰ ਮੂੰਹੋਂ ਨਹੀਂ ਬੋਲਦਾ, ਉਹਨੇ ਤਾਂ ਸਰਕਾਰ ਤੇ ਵੀ ਧੱਬਾ ਲਾ ਦਿੱਤਾ।
ਬੋਲੀ ਤੇ ਪਰ ਬਾਈ ਜੀ ਮਿਲਟਨ ਦਾ ਡੱਬਾ ਚੁਕਾਵਾਂਗੇ। ਅੱਜ ਤਾਂ ਇਹਨੇ ਹਾਰ ਕਬੂਲ ਲਈ ਆ, ਪੰਜਾਬੀ ਜਾਂਦੇ ਹੁੰਦੇ ਆ ਵੀ ਪੂਛ, ਹੁਣ ਚਲੋ ਆਪਾਂ ਕੀ ਕਹਿਣੀ, ਜਦੋਂ ਲੈ ਹੀ ਲਈ ਆ ਵਿੱਚ ਤੇ ਹੁਣ ਚੱਲਣ ਦੋ ਫਿਰ, ਕੋਈ ਨਹੀਂ ਬਾਅਦ ਚ ਬਹਿਣੇ। ਵਜੀਦਪੁਰ ਸਾਹਿਬ ਜਾਮਨੀ ਸਾਹਿਬ ਦਾ ਪਾਣੀ ਦੀ ਨਿਕਾਸੀ ਦੇ ਵਿੱਚ ਉਹਦੇ ਚ ਰੁਕਾਵਟ ਪਾਤੀ। ਇਸ ਬੰਦੇ ਦਾ ਕਿਰਦਾਰ ਕਿੱਥੇ ਹੋਊ? ਜਿਹੜਾ ਬੰਦਾ ਬਈ ਪਲ ਪਲ ਤੇ ਸੋਹਾਂ ਖਾਵੇ ਨਾ, ਆ ਮੇਰੇ ਹੱਥ 'ਚ ਪਾਣੀ ਦਾ ਗਲਾਸ ਆ ਜੀ, ਆ ਮੇਰੇ ਬਾਬੇ ਦੀ ਫੋਟੋ ਵਾਲਾ ਹੱਥ ਆ ਜੀ, ਉਹਦਾ ਕਿਰਦਾਰ ਬਾਈ ਜੀ ਸਾਰਿਆਂ ਨੂੰ ਹੀ ਪਤਾ ਹੁੰਦਾ। ਚਾਰ ਸਾਲ ਹੋ ਗਏ ਬਣਿਆ ਨੂੰ, ਇੱਥੇ ਹਰ ਇੱਕ ਨੂੰ ਆਪਦਾ ਤਕੀਆ ਕਲਾਮ ਮਾਰਦਾ ਜੀ। ਮੈਂ ਵਕੀਲ ਦੇ ਨਾਲ ਨਾਲ ਮੈਂ ਲੀਡਰ ਵੀ ਹਾਂ। ਤੇ ਇਹਨੂੰ ਕਿਹਾ ਵੀ ਕਿਹੜਾ ਇੱਕ ਮਤਾ ਤੂੰ ਚਾਹੀਦਾ ਪਾਸ ਕਰਾ ਕੇ ਲਿਆ ਕੇ ਦਿੱਤਾ ਫਿਰੋਜ਼ਪੁਰ ਨੂੰ, ਕਿਹੜਾ ਇੱਕ ਮਤਾ ਦਾ? ਤੇ ਜਿਹੜਾ ਕੁਝ ਤੁਸੀਂ ਲਾਲ ਟੋਪੀਆਂ ਪਾ ਕੇ ਚਿੱਟੀਆਂ ਸ਼ਰਟਾਂ ਪਾ ਕੇ ਕਰਦੇ ਰਹੇ ਜੇ ਜਾਂ ਕਰਾਉਂਦੇ ਰਹੇ ਜੇ, ਅਸੀਂ ਤੁਹਾਡੇ ਲੈਵਲ ਤੇ ਨਹੀਂ ਡਿੱਗਣਾ ਚਾਹੁੰਦੇ ਤੇ ਸਾਡੇ ਹੱਥ ਜੋੜੇ, ਅਸੀਂ ਨਹੀਂ ਡਿੱਗਣਾ ਹੀ ਨਹੀਂ ਤੁਹਾਡੇ ਲੈਵਲ ਤੇ।
ਕੀ ਕਰਦੇ ਰਹੇ ਲਾਲ ਟੋਪੀਆਂ ਪਾ ਕੇ?
ਬਾਈ ਸਾਨੂੰ ਤਾਂ ਚਲੋ ਛੇ ਮਹੀਨੇ ਪਹਿਲਾਂ ਹੀ ਪਤਾ ਸੀ ਵੀ ਇਹਨਾਂ ਨੇ ਮੈਦਾਨ ਛੱਡ ਕੇ ਭੱਜਣਾ ਹੀ ਆ। ਉਹਦਾ ਕਾਰਨ ਐਮਐਲਏ ਸਾਹਿਬ ਦਾ ਆਪਦਾ ਵਕਾਰ ਹੀ ਆ। ਜੇ ਕੋਈ ਚੰਗਾ ਕੰਮ ਸਰਕਾਰ ਕਰਦੀ ਵੀ ਹੈ ਨਾ, ਉਹ ਇਹ ਥੱਲੇ ਗਰਾਊਂਡ ਲੈਵਲ ਤੇ ਪਹੁੰਚਣ ਨਹੀਂ ਦਿੰਦਾ। ਇਹਦਾ ਹਾਰ ਕਬੂਲੀ ਐਮਐਲਏ ਸਾਹਿਬ ਨੂੰ, ਚਲੋ ਉਹਨਾਂ ਨੂੰ ਵਧਾਈਆਂ ਵੀ ਟਾਈਮ ਨਾਲ ਵਿਹਲੇ ਹੋ ਗਏ ਆ। ਹੁਣ ਇਹਦੇ ਕੋਲ ਕਾਗਜ਼ ਕੈਂਸਲ ਕਰਾਉਣ ਤੋਂ ਇਲਾਵਾ ਕੋਈ ਹੱਲ ਨਹੀਂ ਰਹਿ ਗਿਆ। ਤੂੰ ਇਹ ਬਾਈ ਜੀ ਕਿਸੇ ਦਾ ਸਕਾ ਹੀ ਨਹੀਂ ਹੈਗਾ। ਇਹਦੀ ਭਾਸ਼ਾ ਜਿਹੜਾ ਕੁਛ ਇਹ ਕਮਰੇ ਬੰਦ ਕਰਕੇ ਕੁੰਡੀਆਂ ਲਾ ਕੇ ਜਿਹੜੇ ਬੰਦਿਆਂ ਕੋਲ ਬੋਲਦਾ, ਉਹ ਸਾਨੂੰ ਪਤਾ ਲੱਗਦਾ ਵੀ ਤੁਸੀਂ ਐਮਐਲਏ ਸਾਹਿਬ ਜਿਨ੍ਹਾਂ ਨੂੰ ਭਰਾ ਕਹਿ ਕਹਿ ਕੇ ਬੁਲਾਉਣੇ ਹੋ, ਉਹਨਾਂ ਨੂੰ ਬਾਅਦ ਚ ਕੀ ਮਾਨ ਸਤਿਕਾਰ ਦਿੰਦੇ ਹੋ। ਕੱਲਾ ਸਾਨੂੰ ਨਹੀਂ, ਸਾਰੇ ਹਲਕੇ ਨੂੰ ਹੀ। ਜਿਹੜਾ ਬੰਦਾ ਬਾਈ ਜੀ ਆਪਦੇ ਸਪੀਕਰ ਨੂੰ ਗਾਲਾਂ ਕੱਢ ਸਕਦਾ।
ਕਹਿੰਦਾ ਤੁਸੀਂ ਤੁਰੇ ਫਿਰਦੇ ਆ ਕਿਸੇ ਹੋਰ ਪਾਰਟੀਆਂ ਵੱਲੋਂ, ਕਿਸੇ ਮਰਜ਼ੀ ਵੱਲੋਂ ਆ ਜਾਓ, ਮੇਰਾ ਕੀ ਪਤਾ ਮੈਂ ਕਿਹੜੀ ਪਾਰਟੀ ਵੱਲੋਂ ਤੁਹਾਡੇ ਮੂਹਰੇ ਖੜਾਂਗਾ। ਇਹਦਾ ਆਪਦਾ ਸਟੈਂਡ ਨਹੀਂ ਹੈਗਾ, ਪਾਰਟੀ ਨੂੰ ਵੀ ਨਹੀਂ ਇਹਨੇ ਕਦੋਂ ਛੱਡ ਦੇਣਾ ਇਹਨੂੰ ਉਹ ਵੀ ਨਹੀਂ ਪਤਾ।
ਤੁਹਾਡਾ ਵਕਾਰ ਇਸੇ ਕਰਕੇ ਡਿੱਗਿਆ ਵੀ ਤੁਸੀਂ ਕਿਸੇ ਦੇ ਸਕੇ ਨਹੀਂ ਹੋਏ, ਕਿਸੇ ਦੇ ਵੀ ਨਹੀਂ ਹੋਏ ਯਾਰ। ਜਿਹੜੇ ਨਾਲ ਤੁਰੇ ਫਿਰਦੇ ਤੁਸੀਂ ਉਹਨਾਂ ਦੇ ਵੀ ਨਹੀਂ ਹੋਏ। ਕਿਸੇ ਨੇ ਤੇਰੇ ਪਿੱਛੇ ਮਿਲਟਨ ਦਾ ਡੱਬਾ ਨਹੀਂ ਚੱਕਣਾ। ਹਾਈ ਕੋਰਟ ਤਰੀਕਾਂ ਤੇ ਕੋਈ ਨਾਲ ਨਹੀਂ ਜਾਂਦਾ ਤੇ ਰੋਟੀਆਂ ਉੱਥੇ ਇੱਕ ਢਾਬਾ ਹੈਗਾ ਸਾਹਮਣੇ, ਉੱਥੋਂ ਸਵਾਦ ਮਿਲਦੀਆਂ ਤੇ ਸਾਡੀ ਫੀਸ ਨਹੀਂ ਲੱਗਣੀ, ਸਾਡੀ ਫੀਸ ਨਹੀਂ ਲੱਗਣੀ, ਸਾਡੀ ਫੀਸ ਨਹੀਂ ਲੱਗਣੀ।
ਆਓ ਵਕੀਲ ਆ, ਅਸੀਂ ਤਾਂ ਆਪ ਹੀ ਆ।
ਤੇ ਇਹ ਮਤ ਸੋਚਿਆ ਜੇ ਵੀ ਸਾਡੇ ਤੁਸੀਂ ਕਾਗਜ਼ ਕੈਂਸਲ ਕਰਾ ਕੇ ਅਸੀਂ ਕਾਨੂੰਨੀ ਲੜਾਈ ਲੜਨੀ ਹੈ ਬਈ। ਲੀਡਰ ਦੇ ਨਾਲ ਨਾਲ ਸੱਚ ਮੈਂ ਐਮਐਲਏ ਵੀ ਹਾਂ ਤੇ ਮੈਂ ਉਹਨੂੰ ਆਣਾ ਵੀ ਮੈਂ ਵਕੀਲ ਦੇ ਨਾਲ ਨਾਲ ਜੱਟ ਵੀ ਹਾਂ। ਗਾਲ ਗੂਲ ਤਾਂ ਨਾ ਅੱਜ ਤਾਈਂ ਕਿਸੇ ਤੋਂ ਲਈ ਹੈ ਤੇ ਨਾ ਐਡੀ ਜ਼ਰੂਰਤ ਆ। ਬਵੰਜਾ ਸਰਪੰਚ ਤੋਰੇ ਸੀ ਇਹਦੇ ਨਾਲ, ਉਹਨਾਂ ਬਵੰਜਾ ਚੋਂ ਅੱਜ ਪੰਜਾਹ ਸਾਡੇ ਨਾਲ।
ਗੁਰਪ੍ਰੀਤ ਸੇਖੋਂ ਦੇ ਦਫ਼ਤਰ ਦੇ ਵਿੱਚ ਆ, ਜਿੱਥੇ ਪੂਰੇ ਪਟਾਕੇ ਚਲਾ ਕੇ, ਹਾਰ ਪਾ ਕੇ ਪੂਰਾ ਸਵਾਗਤ ਜਿਹੜਾ ਉਹਨਾਂ ਦਾ ਕੀਤਾ ਜਾ ਰਿਹਾ। ਅੱਜ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੀ ਜਿਹੜਾ ਅਨਾਉਂਸਮੈਂਟ ਹੋਈ ਆ ਔਰ ਇਹਨਾਂ ਦੇ ਦਫ਼ਤਰ ਦੇ ਵਿੱਚ ਪੂਰੇ ਪਟਾਕੇ ਚਲਾ ਕੇ, ਹਾਰ ਪਾ ਕੇ ਸਵਾਗਤ ਕੀਤਾ ਜਾ ਰਿਹਾ। ਔਰ ਤੁਹਾਨੂੰ ਦੱਸ ਦਈਏ ਕਿ ਇਹ ਪੂਰੀ ਕਹਾਣੀ ਪਹਿਲਾਂ ਜਾਣ ਲੈਂਦੇ ਆ ਵੀ ਪਟਾਕੇ ਚਲਾਏ ਜਾ ਰਹੇ ਆ, ਹਾਰ ਪਾਏ ਜਾ ਰਹੇ ਆ, ਇਹਨਾਂ ਭਰਵਾਂ ਸਵਾਗਤ ਕੀਤਾ ਜਾ ਰਿਹਾ। ਖੁਸ਼ੀ ਕਿਹੜੀ ਗੱਲ ਦੀ ਆ? ਖੁਸ਼ੀ ਜਾਣਨੀ ਬਹੁਤ ਜ਼ਰੂਰੀ ਆ। ਕਾਹਦੀ ਖੁਸ਼ੀ ਅੱਜ ਅਨਾਉਂਸਮੈਂਟ ਹੋਈ ਆ ਇਲੈਕਸ਼ਨ ਦੀ?
ਬਿਲਕੁਲ ਵੀਰ ਜੀ, ਅੱਜ ਅਨਾਉਂਸਮੈਂਟ ਹੋਈ ਹੈ ਇਲੈਕਸ਼ਨ ਦੀ ਤੇ ਜਿਹੜਾ ਚੈਲੰਜ ਕੀਤਾ ਸੀ, ਠੀਕ ਹੈ ਜੀ, ਉਹ ਚੈਲੰਜ ਨੂੰ ਕਿਆ ਬਾਤ ਹੈ ਜੀ, ਐਮਐਲਏ ਸਾਹਿਬ ਨੇ ਕਿੱਦਾਂ ਕਬੂਲ ਕੀਤਾ। ਮੰਨ ਗਏ। ਇੱਕ ਸੀਟ ਨਹੀਂ ਬੰਦੇ ਤੇ ਜਰਨਲ ਰੱਖੀ, ਉਹ ਵੀ ਦੂਜੇ ਸਾਰੇ ਹਲਕਿਆਂ ਨੂੰ ਦੇਤੀਆਂ ਇਹਨਾਂ ਨੇ। ਇਹ ਉਹਨਾਂ ਦਾ ਵਿਕਾਸ ਜਿਹੜਾ ਨਾ ਚੀਕਾਂ ਮਾਰ ਮਾਰ ਕੇ ਦੱਸਦਾ, ਜਿਹੜਾ ਉਹਨਾਂ ਨੇ ਵਿਕਾਸ ਕੀਤਾ ਨਾ ਤੇ ਲੋਕਾਂ ਦਾ ਪਿਆਰ ਖੱਟਿਆ ਹਲਕੇ 'ਚ, ਉਹ ਚੀਕਾਂ ਮਾਰ ਮਾਰ ਕੇ ਦੱਸਦਾ ਪਿਆ। ਇੱਕ ਸੀਟ ਬੰਦੇ ਵਾਸਤੇ ਰੱਖ ਵੀ ਨਹੀਂ ਰੱਖੀ ਜਿਹੜੀ ਜਰਨਲ ਚਾਹੀਦੀ ਸੀ, ਉਹ ਵੀ ਜਾ ਕੇ ਦੂਜੇ ਨੂੰ ਦੇਤੀ।
ਇਹੀ ਇਹੀ ਸ਼ਬਦ ਜਿਹੜੇ ਨੇ, ਇਹੀ ਜਿਹੜੇ ਸ਼ਬਦ ਸੀਗੇ ਤੁਸੀਂ ਉਦੋਂ ਬੋਲੇ ਹੜ੍ਹਾਂ ਦੌਰਾਨ ਵੀ ਭਾਈ ਇੱਕ ਅੱਧੀ ਸੀਟ ਰੱਖਿਓ ਜਰਨਲ, ਵੀ ਕੰਮ ਦਾ ਪਤਾ ਲੱਗ ਜੂਗਾ ਤੁਹਾਨੂੰ, ਕੁਝ ਐਵੇਂ ਦੀ ਸੀ ਵੀ ਤੁਹਾਡੇ ਕੀਤੇ ਕੰਮਾਂ ਦਾ ਪਤਾ ਲੱਗ ਜੂ ਜਾਂ ਸਾਡਾ, ਇਸ ਤਰ੍ਹਾਂ ਕੋਈ ਗੱਲ ਹੋਈ ਸੀ। ਔਰ ਉਸ ਤੋਂ ਬਾਅਦ ਕੀ ਵਾਕਈ ਉਵੇਂ ਹੋਇਆ ਜੋ ਤੁਸੀਂ ਉਦੋਂ ਕੈਮਰੇ ਤੇ ਬੋਲਿਆ ਸੀਗਾ?
ਬਾਈ ਜੀ, ਲਿਸਟਾਂ ਚੈੱਕ ਕਰ ਲਿਓ ਜਿਹੜੀਆਂ ਅੱਜ ਮਤਲਬ ਪਬਲਿਕਲੀ ਹੋਈਆਂ, ਤੇ ਉਹਦੇ ਵਿੱਚ ਤਿੰਨ ਜਿਹੜੀਆਂ ਲੇਡੀ ਜਰਨਲ ਆ ਤੇ ਇੱਕ ਐਸਸੀ ਜੈਂਟਸ ਆ। ਜਰਨਲ ਜੈਂਟਸ ਕੱਟ ਹੀ ਦਿੱਤੀ ਆ।
ਕਾਰਨ
ਕਾਰਨ ਸਾਰੇ ਭਰਾ ਖੜੇ ਕਾਰਨ, ਤੇ ਜਿਹੜੇ ਉਹਨੇ ਵਿਕਾਸ ਕੀਤੇ ਆ ਸੋ ਕਾਲਡ ਐਮਐਲਏ ਸਾਹਿਬ ਨੇ, ਇੱਕ ਉਹ ਕਾਰਨ। ਕਿਸੇ ਨੂੰ ਮੂੰਹੋਂ ਨਹੀਂ ਬੋਲਦਾ, ਉਹਨੇ ਤਾਂ ਸਰਕਾਰ ਤੇ ਵੀ ਧੱਬਾ ਲਾ ਦਿੱਤਾ। ਠੀਕ ਹੈ ਜੀ, ਸਰਕਾਰ ਨੂੰ ਵੀ ਉਹਨੇ ਬੜੇ ਵਧੀਆ ਤਰੀਕੇ ਨਾਲ ਇੱਥੇ ਲੋਕਾਂ ਦੇ ਵਿੱਚ ਭੰਡਿਆ।
ਅੱਜ ਫਿਰ ਤੁਸੀਂ ਖੁਸ਼ੀ ਇਹ ਮਨਾ ਰਹੇ ਹੋ, ਭੰਗੜੇ ਇਸ ਕਰਕੇ ਪਾ ਰਹੇ ਹੋ ਕਿ ਤੁਸੀਂ ਉਹਨਾਂ ਨੂੰ ਚੈਲੰਜ ਕੀਤਾ ਤੇ ਉਹਨਾਂ ਨੇ ਚੈਲੰਜ ਐਕਸੈਪਟ ਵੀ ਨਹੀਂ ਕੀਤਾ ਔਰ ਭੱਜ ਗਏ, ਜਾਂ ਇਹੋ ਜਿਹੀ ਗੱਲ ਕਰਕੇ?
ਬਾਈ ਜੀ, ਮੈਂ ਪਹਿਲੋਂ ਹੀ ਸਾਨੂੰ ਪਤਾ ਸੀ, ਚੈਲੰਜ ਐਕਸੈਪਟ ਵਾਲੀ ਤਾਂ ਗੱਲ ਹੀ ਨਹੀਂ। ਇੰਨੀ ਇੰਨੀ ਜ਼ਰੂਰਤ ਕਿੱਥੋਂ ਲੈ ਕੇ ਉਹਨੂੰ ਚੈਲੰਜ ਐਕਸੈਪਟ ਕਰਨਾ ਸੀ? ਲੋਕਾਂ ਦਾ ਪਿਆਰ ਚਾਹੀਦਾ ਚੈਲੰਜ ਕਰਨ ਵਾਸਤੇ, ਚੈਲੰਜ ਐਕਸੈਪਟ ਕਰਨ ਵਾਸਤੇ, ਜੋ ਉਹਨਾਂ ਕੋਲ ਹੈ ਹੀ ਨਹੀਂ। ਉਹਨਾਂ ਕੋਲ ਆਪਦੇ ਲੋਕ ਹੀ ਨਹੀਂ ਹੈਗੇ। ਸਾਡੇ ਕੋਲ ਸਾਡੇ ਭਰਾ ਖੜੇ ਆ, ਉਹਨਾਂ ਕੋਲ ਨਹੀਂ ਹੈਗੇ। ਹੁੰਦੇ ਤਾਂ ਚੈਲੰਜ ਐਕਸੈਪਟ ਹੁੰਦਾ। ਔਰ ਹਾਲਾਂਕਿ ਸੀਟ ਇੱਕ ਜਨਰਲ ਬਣਦੀ ਸੀ ਸ਼ੁਰੂ ਤੋਂ ਲੈ ਕੇ ਹੁਣ ਤੱਕ, ਤੁਸੀਂ ਰਿਕਾਰਡ ਕੱਢ ਲਓ ਕਿ ਕਿੰਨੇ ਹਰ ਵਾਰੀ ਸੀਟ ਜੈਂਟਸ ਜਨਰਲ ਹੁੰਦੀ ਹੈ, ਇੱਕ ਨਹੀਂ ਹੈਗੀ ਇਸ ਵਾਰ।
ਅਰਸ਼, ਕਿਵੇਂ ਦੇਖਦੇ ਹੋ ਭੰਗੜੇ ਇਸ ਤਰੀਕੇ ਨਾਲ ਪਾਉਣੇ ਪੈ ਰਹੇ?
ਇਹ ਜੀ ਐਮਐਲਏ ਸਾਹਿਬ ਨੇ ਦਿਨ ਲਿਆਂਦਾ। ਸਾਨੂੰ ਤਾਂ ਚਲੋ ਛੇ ਮਹੀਨੇ ਪਹਿਲਾਂ ਹੀ ਪਤਾ ਸੀ ਵੀ ਇਹਨਾਂ ਨੇ ਮੈਦਾਨ ਛੱਡ ਕੇ ਭੱਜਣਾ ਹੀ ਆ। ਉਹਦਾ ਕਾਰਨ ਐਮਐਲਏ ਸਾਹਿਬ ਦਾ ਆਪ ਦਾ ਵਕਾਰ ਹੀ ਆ। ਅਸਲ ਦੇ ਵਿੱਚ ਇਹ ਬੰਦੇ ਨੇ ਸਰਕਾਰ ਦੇ ਨਾਂ ਦੇ ਉੱਤੇ ਜੇ ਕੋਈ ਚੰਗਾ ਕੰਮ ਸਰਕਾਰ ਕਰਦੀ ਵੀ ਹੈ ਨਾ, ਉਹ ਇਹ ਥੱਲੇ ਗਰਾਊਂਡ ਲੈਵਲ ਤੇ ਪਹੁੰਚਣ ਨਹੀਂ ਦਿੰਦਾ। ਇਹਦੀ ਭਾਸ਼ਾ ਇੰਨੀ ਕੁ ਜ਼ਿਆਦਾ ਮਿੱਠੀ ਹੈ, ਤੁਹਾਨੂੰ ਪੱਤਰਕਾਰਾਂ ਨੂੰ ਸਾਡੇ ਨਾਲੋਂ ਜ਼ਿਆਦਾ ਪਤਾ, ਜਦੋਂ ਚਾਰ ਚਾਰ ਵਿਧਾਇਕ ਬਹਿੰਦੇ ਤਾਂ ਦੋ ਮਾਈਕ ਆਉਂਦੇ ਆ। ਉਹਦਾ ਕਾਰਨ ਸਿਰਫ ਤੇ ਸਿਰਫ ਉਦਣ ਵੀ ਪੱਤਰਕਾਰਾਂ ਦੀ ਮੀਟਿੰਗ ਦੇ ਵਿੱਚ ਵੀ ਇਕੱਲਾ ਰਜਨੀਸ਼ ਦਹੀਆ ਸੀ, ਤੇ ਅੱਜ ਇਹ ਜਿੱਤ ਦਾ ਖੁਸ਼ੀ ਦਾ ਕਾਰਨ ਇਹ ਵੀ ਰਜਨੀਸ਼ ਦਹੀਆ। ਉਹਨੂੰ ਜੇ ਪਤਾ ਸੀ ਵੀ ਮੈਂ ਇੱਕ ਸੀਟ ਜਰਨਲ, ਤੁਸੀਂ ਇਹ ਵੇਖੋ ਇਤਿਹਾਸ 'ਚ ਜਦੋਂ ਇਹ ਆਪਣਾ ਹਲਕਾ ਦਿਹਾਤੀ ਬਣਿਆ ਜਾਂ ਉਦੋਂ ਪਹਿਲਾਂ ਰੂਰਲ ਹੁੰਦਾ ਸੀ, ਅੱਜ ਤਾਈਂ ਕਦੇ ਸੁਣਿਆ ਵੀ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਹੋਣ ਤੇ ਇੱਕ ਜੈਂਟਸ ਜਰਨਲ ਨਾ ਰੱਖੀ ਗਿਆ ਜਾਵੇ? ਇਹ ਤਾਂ ਉਹਨੇ ਆਪਦੀ ਬਾਈ ਹਾਰ ਕਬੂਲੀ ਆ।
ਅੱਜ ਤੱਕ ਨਹੀਂ ਹੋਇਆ ਸੀ ਇਤਿਹਾਸ 'ਚ ਇਹ ਵੀ।
ਨਾ ਜੀ ਨਾ, ਇਹ ਤਾਂ ਹਾਰ ਕਬੂਲੀ ਐਮਐਲਏ ਸਾਹਿਬ ਨੂੰ। ਚਲੋ ਉਹਨਾਂ ਨੂੰ ਵਧਾਈਆਂ ਵੀ ਟਾਈਮ ਨਾਲ ਵਿਹਲੇ ਹੋ ਗਏ ਆ, ਤੇ ਕੋਈ ਗੱਲ ਨਹੀਂ, ਪਰ ਇਹ ਨਾ ਸੋਚਣ ਵੀ ਅਸੀਂ ਇਲੈਕਸ਼ਨ ਨਹੀਂ ਲੜਨਾ।
ਤੇ
ਇਲੈਕਸ਼ਨ ਅਸੀਂ ਕੋਈ ਨਹੀਂ ਲੇਡੀਜ਼ ਕਰਾਇਆ, ਅਸੀਂ ਲੇਡੀਜ਼ ਲੜ ਲਾਂਗੇ। ਪਰ ਇੱਕ ਗੱਲ ਆ, ਮੈਂ ਹੁਣ ਆ ਦੂਜਾ ਚੈਲੰਜ ਚਲੋ ਕਹਿ ਲਓ ਜਾਂ ਤੁਸੀਂ ਇਹ ਕਹਿ ਲਓ ਵੀ ਚਲੋ ਇਲੈਕਸ਼ਨ ਦੇ ਵਿੱਚ ਖੜੇ ਆ, ਇਲੈਕਸ਼ਨ ਦਾ ਦੌਰ ਆ, ਕਿਰਪਾ ਕਰਕੇ ਕਾਗਜ਼ ਅਸੀਂ ਤੁਹਾਡੇ ਜਨਤਕ ਕਰ ਦਾਂਗੇ, ਤੁਹਾਡੇ Awaaz A Punjab ਚੈਨਲ ਜਿਹਨੂੰ ਸਾਰੀ ਦੁਨੀਆ ਵੇਂਦੀ ਆ, ਅਸੀਂ ਉਹਦੇ ਤੇ ਪਾ ਦਾਂਗੇ, ਕਾਗਜ਼ਾਂ 'ਚ ਕੋਈ ਤਰੁੱਟੀ ਨਹੀਂ ਹੋਣੀ। ਤੇ ਪਰ ਇਹ ਆ ਵੀ ਇਹਨੇ ਹੁਣ ਇਹਦੇ ਕੋਲ ਕਾਗਜ਼ ਕੈਂਸਲ ਕਰਾਉਣ ਤੋਂ ਇਲਾਵਾ ਕੋਈ ਹੱਲ ਨਹੀਂ ਰਹਿ ਗਿਆ। ਤੇ ਪਰ ਮੈਨੂੰ ਇੰਨਾ ਪਤਾ, ਪ੍ਰਸ਼ਾਸਨ ਤੇ ਵੀ ਮਾਣ ਆ ਵੀ ਕੋਈ ਪ੍ਰਸ਼ਾਸਨ ਇਹਦੇ ਕਹਿਣ ਤੇ ਗਲਤ ਕੰਮ ਨਹੀਂ ਕਰੂ। ਇਹ ਬਾਈ ਜੀ ਕਿਸੇ ਦਾ ਸਕਾ ਹੀ ਨਹੀਂ ਹੈਗਾ। ਇਹਦੀ ਭਾਸ਼ਾ ਜਿਹੜਾ ਕੁਛ ਇਹ ਕਮਰੇ ਬੰਦ ਕਰਕੇ ਕੁੰਡੀਆਂ ਲਾ ਕੇ ਜਿਹੜੇ ਬੰਦਿਆਂ ਕੋਲ ਬੋਲਦਾ, ਉਹ ਸਾਨੂੰ ਪਤਾ ਲੱਗਦਾ ਵੀ ਤੁਸੀਂ ਐਮਐਲਏ ਸਾਹਿਬ ਜਿਨ੍ਹਾਂ ਨੂੰ ਭਰਾ ਕਹਿ ਕਹਿ ਕੇ ਬੁਲਾਉਣੇ ਹੋ, ਉਹਨਾਂ ਨੂੰ ਬਾਅਦ ਚ ਕੀ ਮਾਨ ਸਤਿਕਾਰ ਦਿੰਦੇ ਹੋ, ਇਕੱਲਾ ਸਾਨੂੰ ਨਹੀਂ ਸਾਰੇ ਹਲਕੇ ਨੂੰ ਹੀ। ਤੇ ਕੋਈ ਗੱਲ ਨਹੀਂ, ਸ਼ਾਬਾਸ਼ ਹੈ ਤੁਹਾਡੇ, ਤੁਸੀਂ ਆਪਦਾ ਜੋ ਜ਼ਿੰਦਗੀ 'ਚ ਖੱਟਣਾ ਖੱਟੋ, ਤਰੱਕੀ ਕਰੋ। ਮੈਂ ਨਾ ਇਹੋ ਜਿਹੀ ਤਰੱਕੀ ਤੁਹਾਨੂੰ ਰੋਜ਼ ਮਿਲੇ। ਤੁਹਾਨੂੰ ਇਹ ਵੇਖੋ ਤੁਹਾਡਾ ਸਰਕਾਰ ਆ, ਤੁਸੀਂ ਸਰਕਾਰ ਦੇ ਵਿੱਚ ਰਹਿੰਦੇ ਹੋਏ ਜਿਹੜਾ ਬੰਦਾ ਬਾਈ ਜੀ ਆਪਦੇ ਸਪੀਕਰ ਨੂੰ ਗਾਲਾਂ ਕੱਢ ਸਕਦਾ, ਉਹ ਵੀ ਇੰਟਰਵਿਊ ਤੁਸੀਂ ਕੀਤੀ ਸੀ ਨਾ ਜੀ, ਉਹ ਵੀ ਜਰਨਲ ਗੱਲ ਆਈ ਸੀ। ਐਡੇ ਸੀਨੀਅਰ ਬੰਦੇ ਆ ਉਹ, ਐਡੇ ਉਮਰ ਦਰਾਜ ਬੰਦੇ ਨੂੰ ਆਪਾਂ ਵੈਸੇ ਨਹੀਂ ਪੁੱਠਾ ਬੋਲਦੇ। ਜੇ ਕੋਈ ਬੰਦਾ ਉਵੇਂ ਜਾਂਦਾ, ਮੈਂ ਤਾਂ ਜੀ ਕਿਸੇ ਵੀ ਪਾਰਟੀ ਵੱਲੋਂ ਆ ਸਕਦਾ। ਇਹਨੂੰ ਇਹ ਆ ਵੀ
ਇਹ ਸਾਡੇ ਮੂੰਹ ਤੇ ਖੜਿਆਂ ਗੱਲ ਹੋਈ ਬਈ।
ਹੂੰ
ਕਹਿੰਦਾ ਤੁਸੀਂ ਤੁਰੇ ਫਿਰਦੇ ਆ ਕਿਸੇ ਹੋਰ ਪਾਰਟੀਆਂ ਵੱਲੋਂ, ਕਿਸੇ ਮਰਜ਼ੀ ਵੱਲੋਂ ਆ ਜਾਓ, ਮੇਰਾ ਕੀ ਪਤਾ ਮੈਂ ਕਿਹੜੀ ਪਾਰਟੀ ਵੱਲੋਂ ਤੁਹਾਡੇ ਮੂਹਰੇ ਖੜਾਂਗਾ। ਇਹਦਾ ਆਪਦਾ ਸਟੈਂਡ ਨਹੀਂ ਹੈਗਾ, ਪਾਰਟੀ ਨੂੰ ਵੀ ਨਹੀਂ ਇਹਨੇ ਕਦੋਂ ਛੱਡ ਦੇਣਾ ਇਹਨੂੰ ਉਹ ਵੀ ਨਹੀਂ ਪਤਾ। ਇੱਕ ਮਿੰਟ ਦੇ ਵਿੱਚ ਪਾਰਟੀ ਛੱਡ ਕੇ ਇਹਨੇ ਦੂਜੇ ਪਾਸੇ ਹੋ ਜਾਣਾ, ਇਹਨੇ ਆਪਦਾ ਫਾਇਦਾ ਵੇਖਣਾ ਜਿੱਥੋਂ ਇਹਦਾ ਹੁੰਦਾ।
ਇਹ ਗੱਲਾਂ ਹੁੰਦੀਆਂ ਰਹੀਆਂ।
ਤੇ ਪਰ ਲੋਕੀ ਸਮਝਦਾਰ ਆ, ਲੋਕਾਂ ਨੇ ਵੇਖ ਲਿਆ, ਹੁਣ ਲੋਕਾਂ ਨੇ ਇਹਨੂੰ ਉਹ ਫਾਇਦਾ ਨਹੀਂ ਚੱਕਣ ਦੇਣਾ। ਤੇ
ਸਾਡਾ ਤਾਂ ਸਾਡਾ ਤਾਂ ਧੜਾ ਇਹ ਕੋਈ ਅੱਜ ਦਾ ਧੜਾ ਨਹੀਂ। ਇਹਨੂੰ ਇਹ ਲੱਗਦਾ ਹੋਊਗਾ ਵੀ ਯਾਰ ਇਹ ਗਰੁੱਪ ਆ ਤੇ ਗਰੁੱਪ ਐਂ ਜੇਬ ਚੋਂ ਕੱਢਣਾ ਤੇ ਐਂ ਜੇਬ 'ਚ ਪਾ ਲੈਣਾ। ਇਹ ਸਕੀਰੀਆਂ ਤਿੰਨ ਤਿੰਨ ਪੀੜ੍ਹੀਆਂ ਦੀਆਂ, ਇਹ ਐਂ ਨਹੀਂ ਟੁੱਟਦੀਆਂ। ਇਹ ਕੋਈ ਫਾਇਦਿਆਂ ਵਾਸਤੇ ਕਿਸੇ ਦੇ ਖਾਤੇ 'ਚ ਪੰਜ ਲੱਖ ਪਾ ਦਿਓ ਜੀ, ਸ਼ਾਇਦ ਉਹ ਪੰਜ ਲੱਖ ਦਾ ਚੈੱਕ ਲੈਣ ਆਜੂ, ਉਹਨੂੰ ਪਾੜ ਕੇ ਸੁੱਟੋ ਜਾਂ ਕਿਸੇ ਆਪਦੇ ਨਾਲ ਵਾਲੇ ਨੂੰ ਦਿਓ, ਕੋਈ ਤਾਂ ਇੱਕ ਤੁਹਾਡਾ ਬਣੇ। ਤੁਹਾਡਾ ਵਕਾਰ ਇਸੇ ਕਰਕੇ ਡਿੱਗਿਆ ਵੀ ਤੁਸੀਂ ਕਿਸੇ ਦੇ ਸਕੇ ਨਹੀਂ ਹੋਏ, ਕਿਸੇ ਦੇ ਵੀ ਨਹੀਂ ਹੋਏ ਯਾਰ, ਜਿਹੜੇ ਨਾਲ ਤੁਰੇ ਫਿਰਦੇ ਤੁਸੀਂ ਉਹਨਾਂ ਦੇ ਵੀ ਨਹੀਂ ਹੋਏ। ਹੁਣ ਐਮਐਲਏ ਸਾਹਿਬ ਲੇਡੀਜ਼ ਆਈਆਂ, ਕੋਈ ਗੱਲ ਨਹੀਂ, ਤੁਹਾਡਾ ਬਹੁਤ ਤੁਸੀਂ ਭਰਵਾਂ ਹੰਗਾਰਾ ਖੱਟਿਆ, ਤੁਹਾਨੂੰ ਬਹੁਤ ਜ਼ਿਆਦਾ ਆਪਦੇ ਆਪ 'ਤੇ ਮਾਣ ਆ ਵੀ ਤੁਸੀਂ ਵਿਕਾਸ ਪੁਰਸ਼ ਜੇ, ਤੁਸੀਂ ਲੋਕਾਂ ਨੂੰ ਬੜਾ ਕੁਛ ਕਹਿ ਕੇ ਸੰਬੋਧਨ ਕਰਦੇ ਹੋ, ਤੇ ਕਿਰਪਾ ਕਰਕੇ ਹੁਣ ਕਾਗਜ਼ ਅਸੀਂ ਜਨਤਕ ਕਰਕੇ ਭਰਾਂਗੇ ਤੇ ਤੁਸੀਂ ਇੱਦਾਂ ਕਰਿਆ ਜੇ, ਕਾਗਜ਼ ਰਹਿਣ ਦਿਆ ਜੇ ਤੇ ਬਾਅਦ 'ਚ ਆਪਾਂ ਦੇਖ ਲਾਂਗੇ। ਪਰ ਮੈਨੂੰ ਪ੍ਰਸ਼ਾਸਨ 'ਤੇ ਵੀ ਇਹ ਆ ਵੀ ਕਿਸੇ ਨੇ ਤੇਰੇ ਪਿੱਛੇ ਮਿਲਟਨ ਦਾ ਡੱਬਾ ਨਹੀਂ ਚੱਕਣਾ, ਹਾਈ ਕੋਰਟ ਤਰੀਕਾਂ 'ਤੇ ਕੋਈ ਨਾਲ ਨਹੀਂ ਜਾਂਦਾ, ਤੇ ਰੋਟੀਆਂ ਉੱਥੇ ਇੱਕ ਢਾਬਾ ਹੈਗਾ ਸਾਹਮਣੇ, ਉੱਥੋਂ ਸਵਾਦ ਮਿਲਦੀਆਂ ਤੇ ਸਾਡੀ ਫੀਸ ਨਹੀਂ ਲੱਗਣੀ, ਸਾਡੀ ਫੀਸ ਨਹੀਂ ਲੱਗਣੀ, ਸਾਡੀ ਫੀਸ ਨਹੀਂ ਲੱਗਣੀ।
ਆਓ ਅਸੀਂ ਤਾਂ ਅਸੀਂ ਤਾਂ ਆਪ ਹੀ ਆ।
ਤੇ ਇਹ ਮਤ ਸੋਚਿਆ ਜੇ ਵੀ ਸਾਡੇ ਤੁਸੀਂ ਕਾਗਜ਼ ਕੈਂਸਲ ਕਰਾ ਕੇ ਅਸੀਂ ਕਾਨੂੰਨੀ ਲੜਾਈ ਲੜਨੀ ਹੈ। ਬਈ ਬੰਦੇ ਨੇ ਜ਼ਿੰਦਗੀ ਦੇ ਵਿੱਚ ਬੜਾ ਕੁਝ ਵੇਖਿਆ, ਉਤਾਰ ਚੜਾਵ ਆਉਂਦੇ ਆ, ਜ਼ਿੰਦਗੀ ਦਾ ਕੋਈ ਸਮਾਂ ਹੁੰਦਾ, ਉਹ ਨਿਕਲ ਗਿਆ ਬਈ। ਬੰਦੇ ਨੂੰ ਇੱਕ ਪੰਜਾਬੀ ਦੀ ਕਹਾਵਤ ਆ, ਮੈਂ ਕਿਸੇ ਬੰਦੇ ਕੋਲ ਬੈਠਾ, ਉਹ ਆਂਦਾ ਜੀ ਗੁਰਪ੍ਰੀਤ ਤਾਂ ਬਸ ਹੁਣ ਤਰੱਕੀ ਕਰ ਜਾਏਗਾ। ਮੈਂ ਕਿਹਾ ਜੀ ਕਿਵੇਂ? ਆਂਦਾ ਵੀ ਜਿਹੜੇ ਜੱਟ ਦੇ ਮਗਰ ਬਾਣੀਏ ਹੋ ਜਾਣ ਨਾ, ਉਹ ਹਮੇਸ਼ਾ ਤਰੱਕੀ ਕਰਦਾ। ਤੁਸੀਂ ਇਲਾਕੇ 'ਚੋਂ ਜਾ ਕੇ ਵਕਾਰ ਦਾ ਪੁੱਛੋ ਵੀ ਅੱਜ ਤਾਈਂ ਕਿਸੇ ਨੂੰ ਹੋਵੇ ਵੀ ਕਹੀ ਹੋਵੇ ਕਿਸੇ ਦੇ ਨਾਲ ਕੋਈ ਮੰਦਾ ਚੰਗਾ, ਤੇ ਜਿਹੜਾ ਕੁਛ ਤੁਸੀਂ ਲਾਲ ਟੋਪੀਆਂ ਪਾ ਕੇ ਚਿੱਟੀਆਂ ਸ਼ਰਟਾਂ ਪਾ ਕੇ ਕਰਦੇ ਰਹੇ ਜੇ ਜਾਂ ਕਰਾਉਂਦੇ ਰਹੇ ਜੇ, ਅਸੀਂ ਤੁਹਾਡੇ ਲੈਵਲ 'ਤੇ ਨਹੀਂ ਡਿੱਗਣਾ ਚਾਹੁੰਦੇ, ਤੇ ਸਾਡੇ ਹੱਥ ਜੋੜੇ, ਅਸੀਂ ਨਹੀਂ ਡਿੱਗਣਾ ਹੀ ਨਹੀਂ ਤੁਹਾਡੇ ਲੈਵਲ 'ਤੇ।
ਕੀ ਕਰਦੇ ਰਹੇ ਲਾਲ ਟੋਪੀਆਂ ਪਾ ਕੇ, ਲੋਰਾਂ ਪਾ ਕੇ?
ਬਾਈ ਜੀ ਮੀਟਿੰਗਾਂ ਮੀਟਿੰਗਾਂ ਜਿਹਦੇ ਨਾਲ ਵੀ ਕਰਦੇ ਰਹੇ ਆ, ਉਹ ਕੋਈ ਗੱਲ ਨਹੀਂ, ਪਰ ਅਸੀਂ ਉਸ ਲੈਵਲ, ਹਾਂਜੀ, ਪਰ ਅਸੀਂ ਉਸ ਲੈਵਲ 'ਤੇ ਬਾਈ ਜੀ ਡਿੱਗਣਾ ਹੀ ਨਹੀਂ।
ਇਹ ਮੌਜੂਦਾ ਵਿਧਾਇਕ।
ਆਪਦਾ ਆਪਦਾ ਪੱਧਰ ਹੁੰਦਾ, ਕੋਈ ਨਹੀਂ, ਤੁਸੀਂ ਜਿੰਨੇ ਵਾਅਦੇ ਕਰ ਸਕਦੇ ਹੋ ਜੀ ਤੁਸੀਂ ਕਰ ਲਓ, ਸਿਰ ਮੱਥੇ ਕਬੂਲ। ਤੁਸੀਂ ਉਦੋਂ ਸਾਡੇ ਆ ਕੇ ਗਾਰਡਨਾਂ 'ਚ ਖੜ੍ਹ ਕੇ ਆਂਹਦੇ ਹੁੰਦੇ ਸੀ ਵੀ ਇਹ ਤਾਂ ਗੱਲ ਹੀ ਕੋਈ ਨਹੀਂ, ਅਸੀਂ ਤਾਂ ਤੁਹਾਡੇ 'ਚ ਰਲੇ ਵਾਲਾ ਹਿਸਾਬ ਹੋ ਗਿਆ, ਤੈਨੂੰ ਸਿਰਫ ਤੇ ਸਿਰਫ ਭਰੱਪੇ ਕਰਕੇ ਜੇ ਵੋਟਾਂ ਮਿਲੀਆਂ, ਪੈਰ ਥੱਲੇ ਬਟੇਰਾ ਆਇਆ, ਤੁਸੀਂ ਥਰਡ ਚੁਆਇਸ ਸੀਗੇ। ਜੇ ਆਸ਼ੂ ਨਾ ਜਾਂਦਾ, ਟਿਕਟ ਨਾ ਛੱਡਦਾ ਤਾਂ ਤੁਸੀਂ ਘਰੇ ਸੁੱਤੇ ਪਏ ਸੀ। ਜੇ ਦੂਜੇ ਨੰਬਰ 'ਤੇ ਮੌੜਾ ਮੰਨ ਜਾਂਦਾ, ਮੌੜਾ ਅਣਜਾਣ ਜੀ ਉਹ ਮੰਨ ਜਾਂਦੇ ਤਾਂ ਤੁਸੀਂ ਤਾਂ ਵੀ ਘਰੇ ਸੁੱਤੇ ਪਏ। ਜੇ ਪੈਰ ਥੱਲੇ ਬਟੇਰਾ ਆਇਆ ਤਾਂ ਬਟੇਰੇ ਦੀ ਧੌਣ ਨਹੀਂ ਮਰੋੜੀ ਦੀ ਹੁੰਦੀ। ਮੱਤ ਹਜੇ ਵੀ ਸਮਝ ਲਓ, ਹਜੇ ਵੀ ਸਾਲ ਪਿਆ, ਜ਼ਿਆਦਾ ਕੁਝ ਤਾਂ ਨਹੀਂ ਹੋ ਸਕਦਾ। ਜ਼ਮਾਨਤ ਜ਼ਬਤ ਦੇ ਤੋਂ ਮਾੜਾ ਜਿਹਾ ਕੋਈ ਸੌ ਵੋਟ ਤਾਂ ਆ ਜਾਓਗੇ ਜੇ ਤੁਸੀਂ ਕਿਸੇ ਨਾਲ ਪਿਆਰ ਨਾਲ ਰਹਿ ਲਓਗੇ। ਤੇ ਬਾਕੀ ਕੋਈ ਨਹੀਂ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਆ, ਅਸੀਂ ਲੜਾਈ ਕਾਨੂੰਨੀ ਲੜਨੀ ਆ। ਤੇ ਪਰ ਬਾਈ ਜੀ ਮਿਲਟਨ ਦਾ ਡੱਬਾ ਚੁਕਾਵਾਂਗੇ। ਅੱਜ ਤਾਂ ਇਹਨੇ ਹਾਰ ਕਬੂਲ ਲਈ ਆ, ਪੰਜਾਬੀ ਜਾਂਦੇ ਹੁੰਦੇ ਆ ਵੀ ਪੂਛ, ਹੁਣ ਚਲੋ ਆਪਾਂ ਕੀ ਕਹਿਣੀ, ਜਦੋਂ ਲੈ ਹੀ ਲਈ ਆ ਵਿੱਚ ਤੇ ਹੁਣ ਚੱਲਣ ਤੋਂ ਫਿਰ ਕੋਈ ਨਹੀਂ, ਬਾਅਦ ਚ ਬਹਿਣੇ।
ਹੂੰ
ਹਾਂ
ਬਿਲਕੁਲ ਬਾਈ, ਸਾਰੀਆਂ ਜਿੰਨੀਆਂ ਬਲਾਕ ਸੰਮਤੀਆਂ ਬਾਈ ਉਹ ਵੀ ਲੜਾਂਗੇ।
ਅਤੇ ਹੂੰ
ਅੱਗੇ ਇੱਕ ਜ਼ਿਲ੍ਹਾ ਪ੍ਰੀਸ਼ਦ ਲੜਨੀ ਸੀ, ਹੁਣ ਜ਼ਿਲ੍ਹਾ ਪ੍ਰੀਸ਼ਦ ਵੀ ਸਾਰੀਆਂ ਲੜਾਂਗੇ ਤੇ ਬਲਾਕ ਸੰਮਤੀਆਂ ਵੀ ਲੜਾਂਗੇ, ਸਾਰੀਆਂ ਲੜਾਂਗੇ ਹੁਣ।
ਓਕੇ। ਅਰਸ਼ ਹੂੰ ਅਰਸ਼ ਇੱਕ ਚੀਜ਼ ਮੈਂ ਹੋਰ ਪੁੱਛਣੀ ਚਾਹਣਾ ਮੈਂ, ਤੁਸੀਂ ਜਦੋਂ ਆ ਪਟਾਕੇ ਪਟੂਕੇ ਲਾਉਂਦੇ ਪਏ ਸੀ, ਮੈਨੂੰ ਮਾੜੀ ਜੀ ਪਹਿਲਾਂ ਤੁਸੀਂ ਦੱਸਿਆ ਨਹੀਂ ਕਰਨਾ ਕੀ ਆ, ਕੰਨ 'ਚ ਮਾੜੀ ਜੀ ਮੇਰੇ ਪਈ ਵੀ ਮਤਲਬ ਖੁਸ਼ੀ ਮਨਾਉਣੀ ਆ ਵੀ ਉਹ ਆਹ ਕੁਝ ਹੋ ਗਿਆ, ਤੇ ਮੈਂ ਸਰਚ ਮਾਰਿਆ ਵੀ ਇਤਿਹਾਸ 'ਚ ਮੈਨੂੰ ਲੱਭਿਆ ਹੀ ਨਹੀਂ ਇਹੋ ਜਿਹਾ ਕੁਝ ਪਹਿਲਾਂ ਵੀ ਜਸ਼ਨ ਮਨਾਇਆ ਹੋਵੇ ਵੀ ਕਿਸੇ ਚੈਲੰਜ ਨੂੰ ਐਕਸੈਪਟ ਨਹੀਂ ਕੀਤਾ, ਇਹ ਚੀਜ਼ ਮੈਂ ਕਦੇ ਵੇਖੀ ਨਹੀਂ।
ਬਾਈ ਬਾਈ ਜਦੋਂ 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 ਕੋਈ ਬੰਦਾ ਆਪਦੇ ਵਿਰੋਧੀ ਨੂੰ, ਸਾਡਾ ਸਿਆਸੀ ਵਿਰੋਧੀ ਹੈ ਬਾਈ, ਸਾਡੇ ਨਾਲ ਇਹਦਾ ਕੋਈ ਨਿੱਜੀ ਵਿਰੋਧ ਨਹੀਂ, ਸਿਆਸੀ ਵਿਰੋਧ ਵੀ ਇਹ ਆ ਵੀ ਯਾਰ ਤੂੰ ਬੰਦਿਆਂ ਨਾਲ ਗਿਆ ਨਾ ਬਦਕਲਾਮੀਆਂ ਕਰਦਾ।
ਮੈਂ ਲਾ ਲੈਣਾ, ਮੈਂ ਲਾਉਣਾ, ਮੈਂ ਲਾਉਣਾ ਇੱਕ ਮਿੰਟ।
ਤੂੰ ਤੈਨੂੰ ਆਪਦੇ ਨਾਲੇ ਜਦੋਂ ਬੰਦੇ ਤੋਰੇ ਉਦੋਂ ਕਿਹਾ ਵੀ ਇਹ ਸਾਡੀਆਂ ਸਾਡੇ ਰਗਾਂ ਨੇ, ਤੈਨੂੰ ਆਂਦਰਾਂ ਫੜਾਉਣੇ ਪਏ ਆ ਵੀ ਇਹਨਾਂ ਦਾ ਧਿਆਨ ਰੱਖੀ। ਤੇਰੇ ਤੋਂ ਅੱਜ ਤਾਈਂ ਇੱਕ ਰੁਪਈਏ ਦਾ ਕਿਸੇ ਨੇ ਕੰਮ ਨਹੀਂ ਮੰਗਿਆ। ਕੀ ਮੰਗਦੇ ਆ ਲੋਕੀ? ਇੱਜ਼ਤ ਮੰਗਦੇ ਆ ਬਾਈ ਜੀ। ਜਦੋਂ ਤੁਸੀਂ ਕਮਰੇ 'ਚੋਂ ਬੰਦਾ ਬਾਹਰ ਜਾਂਦਾ, ਕੋਈ ਵੀ ਜਾਂਦਾ ਯਾਰ, ਉਹਦੇ ਖਿਲਾਫ ਹੀ ਜੇ ਕਿਸੇ ਦੇ ਨਾਲ ਜਾ ਕੇ ਕੋਈ ਕੰਮ ਕਰਦਾ ਤੇ ਉਹ ਆ ਕੇ ਸੌ ਜਾਣੇ ਨੂੰ ਦੱਸਣਾ, ਠੀਕ ਹੈ। ਕੰਮ ਤਾਂ ਚਲੋ ਵੈਸੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਾਹਲੇ ਸੋਹਣੇ ਕਰੀ ਆਉਂਦਾ, ਪਰ ਮੈਂ ਸਰਕਾਰ ਦੇ ਧਿਆਨ 'ਚ ਵੀ ਲਿਆਉਂਗਾ, ਮਾੜੀ ਜੀ ਰਿਪੋਰਟ ਲਓ ਵੀ ਇਹ ਕੀ ਚੱਲ ਰਿਹਾ ਥੱਲੇ। ਕੋਈ ਨਹੀਂ, ਤੁਹਾਨੂੰ ਇੱਕ ਹੋਰ ਦੱਸਾਂਗੇ, ਇੱਕ ਦੋ ਦਿਨ ਰੁਕੋ। ਇਹਦੇ ਬਹੁਤ ਹੀ ਜ਼ਿਆਦਾ ਮੈਂ ਨਾ ਵੀ ਚੰਗੇ ਕੰਮ ਕੀਤੇ ਨੇ, ਪਰ ਅਸੀਂ ਫੇਰ ਵੀ ਇਹਦੇ ਲੈਵਲ ਤੇ ਡਿੱਗ ਕੇ ਕੁਝ ਨਹੀਂ ਕਰਨਾ। ਅਸੀਂ ਸਿਆਸੀ ਵਿਰੋਧੀ ਆ, ਸਿਆਸੀ ਵਿਰੋਧੀ ਨੂੰ ਆਪਦੇ ਨੂੰ ਸਿਆਸੀ ਵਿਰੋਧੀ ਹੀ ਰੱਖਣਾ। ਕੋਈ ਗੱਲ ਨਹੀਂ
ਤੁਸੀਂ ਵੀ ਕਾਫੀ ਟਾਈਮ ਨੇੜਤਾ ਰਹੀ ਤੁਹਾਡੀ ਵੀ ਉਹਨਾਂ ਦੇ ਨਾਲ, ਤੁਸੀਂ ਕਹਿੰਦੇ ਵੀ ਤਰੀਕਾਂ ਦੇ ਵੀ ਤੁਸੀਂ ਉਹਨਾਂ ਦੇ ਨਾਲ ਸ਼ਾਇਦ ਜਾਂਦੇ ਰਹੇ, ਪ੍ਰਧਾਨ ਸੀ ਉਦੋਂ ਤੁਸੀਂ ਉਹਨੂੰ ਤੁਹਾਨੂੰ ਨਾਲ ਲਿਜਾਂਦੇ ਰਹੇ। ਤੁਹਾਡੇ ਨਾਲ ਕਿਵੇਂ ਦਾ ਵਤੀਰਾ ਰਿਹਾ, ਜਾਂ ਹੁਣ ਜਿਵੇਂ ਲੋਕ ਕਹਿੰਦੇ ਨੇ ਵੀ ਗਲਤ ਬਿਨਾਂ ਨਹੀਂ ਬੋਲਦਾ, ਇਹਦੇ 'ਚ ਕੀ ਉਹ ਵਾਕਿਆ ਗੱਲਾਂ ਸੱਚੀਆਂ ਨੇ?
ਬਾਈ, ਗਾਲ ਤਾਂ ਉਹ ਤਾਂ ਵੈਸੇ ਆਂਦਾ ਹੁੰਦਾ ਵੀ ਮੈਂ ਵਕੀਲ ਐਮ ਐਲ ਏ ਦੇ ਨਾਲ ਨਾਲ, ਲੀਡਰ ਦੇ ਨਾਲ ਨਾਲ, ਸੱਚ ਮੈਂ ਐਮ ਐਲ ਏ ਵੀ ਹਾਂ, ਤੇ ਮੈਂ ਉਹਨੂੰ ਆਣਾ ਵੀ ਮੈਂ ਵਕੀਲ ਦੇ ਨਾਲ ਨਾਲ ਜੱਟ ਵੀ ਹਾਂ। ਗਾਲ ਗੂਲ ਤਾਂ ਨਾ ਅੱਜ ਤਾਈਂ ਕਿਸੇ ਤੋਂ ਲਈ ਹੈ ਤੇ ਨਾ ਐਡੀ ਜ਼ਰੂਰਤ ਆ। ਠੀਕ ਹੈ ਜੀ, ਉਹ ਤਾਂ ਗੱਲ ਛੱਡ ਦਿਓ ਪਾਸੇ। ਚਲੋ ਜਿਹੜੇ ਮਾਤੜ ਬੰਦੇ ਸਾਡੇ ਭਰਾ ਨੂੰ ਤਾਂ ਕਿਸੇ ਨੂੰ ਨਹੀਂ ਕਹਿ ਸਕਦਾ, ਚਲੋ ਜਿਹੜੇ ਆਪਦੇ ਪਾਰਟੀ ਵਾਲਿਆਂ ਨੂੰ ਵੀ ਕਹਿ ਲੈਂਦਾ। ਅਸੀਂ ਹਰ ਇੱਕ ਜਿਹੜਾ ਉਮਰ 'ਚ ਪੰਜ ਛੇ ਮਹੀਨੇ ਹੀ ਵੱਡਾ, ਉਹਦਾ ਸਤਿਕਾਰ ਕਰਨਾ ਚਾਹੀਦਾ। ਇੱਥੇ ਬਾਅਦ 'ਚ ਖੱਟਿਆ ਪਤਾ ਨਹੀਂ ਬਈ ਨਬਜ ਕਿਹਦੀ ਰੁਕ ਜਾਣੀ ਹੈ। ਖੱਟਿਆ ਤੁਹਾਡੀ ਜ਼ਬਾਨ ਦਾ ਹੀ ਰਹਿਣਾ, ਤੁਹਾਡੇ ਬੱਚਿਆਂ ਨੂੰ ਤੁਹਾਡੇ ਕਿਰਦਾਰ ਨਾਲ ਹੀ ਲੋਕਾਂ ਨੇ ਸੰਬੋਧਨ ਕਰਨਾ, ਹਰ ਇੱਕ ਨੇ ਜਾਣਾ। ਤੇ ਪਰ ਪਿਆਰ ਜਿੰਨਾ ਖੱਟ ਲਓਗੇ ਓਨਾ ਚੰਗਾ ਹੈ। ਤੇ ਹੁਣ ਬਾਈ ਤੁਹਾਨੂੰ ਕਿਹੜਾ ਭੁੱਲ ਹੈ ਇਹਦੇ ਬਾਰੇ? ਇਹਨੇ ਕੀ ਕੀਤਾ ਤਿੰਨਾਂ ਸਾਲਾਂ ਦੇ ਵਿੱਚ, ਚਾਰਾਂ 'ਚ ਸਾਰਾ ਸਿਸਟਮ ਇਹਨੇ ਖਰਾਬ ਕਰਤਾ। ਜਿਹੜੀ ਸਾਡੀ ਨੇੜਤਾ ਸੀ ਉਹ ਇਹਦਾ ਸਾਨ ਦਾ ਬਦਲਾ ਲਾਇਆ ਸੀ ਇਹਨੇ। ਚਲੋ ਕੋਈ ਕਿਤੇ ਵੋਟ ਕਾਸਟ ਸਾਡੇ ਲਈ ਕੀਤੀ, ਅਸੀਂ ਉਹ ਇੱਕ ਵੋਟ ਦੀ ਥਾਂ ਤੇ ਅਸੀਂ ਸਾਰਾ ਬਵੰਜਾ ਸਰਪੰਚ ਤੋਰੇ ਸੀ ਇਹਦੇ ਨਾਲ। ਉਹਨਾਂ ਬਵੰਜਾ ਚੋਂ ਅੱਜ ਪੰਜਾਹ ਸਾਡੇ ਨਾਲ, ਚਲੋ ਦੋ ਕਈ ਲਾਲਚ ਹੁੰਦੇ ਆ, ਕੁਛ ਹੁੰਦਾ ਚਲੋ, ਤੇ ਪੰਜਾਹ ਦੇ ਨਾਲ ਨਾਲ ਅਸੀਂ ਕੋਈ ਸੱਠ ਪੈਂਹਠ ਹੋਰ ਨਾਲ ਅਸੀਂ ਸੌ ਡੇਢ ਸੌ ਸਰਪੰਚ ਹੋ ਗਏ ਹਾਂ। ਤੇ ਕੋਈ ਜੇ ਆਪਦੇ 'ਚ ਲਿਆਕਤ ਹੋਊਗੀ, ਕੋਈ ਪਿਆਰ ਹੋਊਗਾ ਵੀਰ ਹਰਾਂ ਦਾ ਸਾਡਾ, ਤਾਂ ਹੀ ਦੁਨੀਆ ਜੁੜਦੀ ਬਈ। ਕੋਈ ਆਪਦੇ ਨਾਲ ਦੂਜਾ ਨਹੀਂ ਬਹਿੰਦਾ। ਕਾਰਨ ਕੀ ਹੈ ਵੀ ਸਾਡੇ ਨਾਲ ਜੁੜਦੇ ਆ, ਤੁਹਾਡੇ ਨਾਲੋਂ ਟੁੱਟਦੇ ਆ। ਅਸੀਂ ਕਿਸੇ ਦੇ ਕੋਈ ਸੰਗਲ ਪਾ ਕੇ ਖੜਾ ਕਰਦੇ? ਇਹ ਆਪਦੀ ਲਿਆਕਤ ਆ ਬਾਈ ਜੀ, ਕੋਈ ਨਹੀਂ। ਤੇ ਅੱਜ ਤਾਈਂ ਅਸੀਂ ਇਸ ਲੈਵਲ ਤੇ ਨਹੀਂ ਆਉਣਾ ਚਾਹੁੰਦੇ ਸੀ। ਚਲੋ ਜਸ਼ਨ ਮਨਾਇਆ ਬਈ, ਖੁਸ਼ੀ ਹੁੰਦੀ ਹੈ, ਵੰਗਾਰਿਆ ਸੀ ਬੰਦੇ ਨੂੰ, ਵੰਗਾਰ ਨਹੀਂ ਮੰਨੀ ਉਹਨੇ, ਤੇ ਸਾਨੂੰ ਉਸ ਗੱਲ ਦਾ ਮਾਣ ਆ ਵੀ ਸਾਨੂੰ ਆਪਦੇ ਭਰਾਵਾਂ ਤੇ ਮਾਣ ਆ। ਇਹ ਕੋਈ ਇਹ ਨਹੀਂ ਵੀ ਬਾਈ ਗੁਰਪ੍ਰੀਤ ਕਰਕੇ, ਮੇਰੇ ਕਰਕੇ, ਬਾਈ ਲਾਡੀ ਕਰਕੇ, ਰਾਜੂ ਕਰਕੇ, ਨਹੀਂ।
ਬਿਲਕੁਲ
ਇਹ ਸਾਰੇ ਆ ਜਿਹੜੇ ਭਰਾ ਖੜੇ ਆ ਨਾ, ਜਿਹੜਾ ਐ ਪਿਛਲੀ ਰੋਜ਼ ਵੀ ਖੜਾ ਆ ਵੀਰ ਵਿੱਕੀ ਖੜਾ, ਇਹਦੇ ਪਿੰਡ ਦੇ ਕੰਮ ਨਹੀਂ ਚੱਲਣ ਦਿੱਤੇ।
ਗੁਰਦੁਆਰੇ ਦੀ ਰੁਕਾਵਟ ਪਾਈ ਸੜਕ ਦੇ ਵਿੱਚ, ਉਹ ਨਹੀਂ
ਗੁਰ
ਬਿਲਕੁਲ।
ਛੱਡੀ।
ਗੁਰਦੁਆਰੇ ਵਜੀਦਪੁਰ ਸਾਹਿਬ ਜਾਮਨੀ ਸਾਹਿਬ ਦਾ ਪਾਣੀ ਦੀ ਨਿਕਾਸੀ ਦੇ ਵਿੱਚ ਉਹਦੇ ਚ ਰੁਕਾਵਟ ਪਾਤੀ। ਇਸ ਬੰਦੇ ਦਾ ਕਿਰਦਾਰ ਕਿੱਥੇ ਹੋਊ? ਜਿਹੜਾ ਬੰਦਾ ਬਈ ਪਲ ਪਲ ਤੇ ਸੋਹਾਂ ਖਾਵੇ ਨਾ, ਆ ਮੇਰੇ ਹੱਥ 'ਚ ਪਾਣੀ ਦਾ ਗਲਾਸ ਆ ਜੀ, ਆ ਮੇਰੇ ਬਾਬੇ ਦੀ ਫੋਟੋ ਵਾਲਾ ਹੱਥ ਆ ਜੀ, ਉਹਦਾ ਕਿਰਦਾਰ ਬਾਈ ਜੀ ਸਾਰਿਆਂ ਨੂੰ ਹੀ ਪਤਾ ਹੁੰਦਾ, ਹੁਣ ਕੋਈ ਜ਼ਿਆਦਾ ਦੱਸਣ ਦੀ ਲੋੜ ਨਹੀਂ। ਗੱਲ ਇਹ ਚੰਡੀਗੜ੍ਹ ਕਰਕੇ ਆਉਂਦਾ, ਕਮਰੇ ਚੋਂ ਬਾਹਰ ਬਾਅਦ ਚ ਨਿਕਲਦਾ, ਉਹ ਪਹਿਲਾਂ ਪਹੁੰਚ ਜਾਂਦੀ ਹੈ। ਅੱਜ ਕੱਲ੍ਹ ਉਹ ਜ਼ਮਾਨਾ ਨਹੀਂ ਰਹਿ ਗਿਆ ਤੇ ਹਰ ਇੱਕ ਕੋਈ ਇੱਥੇ ਝੋਟੀਆਂ ਨਹੀਂ ਚਾਰਦਾ, ਹਰ ਇੱਕ ਦੇ ਆਪਦੇ ਪਿਆਰ ਹੁੰਦਾ, ਲਿੰਕ ਹੁੰਦੇ ਆ। ਤੇ ਕੋਈ ਗੱਲ ਨਹੀਂ, ਕਬੂਲ ਆ। ਜੇ ਤੂੰ ਲੇਡੀਜ਼ ਕਰਾਤੀਆਂ, ਤੈਨੂੰ ਜੈਂਟਸ ਨਹੀਂ ਕਰਾਉਣੀ ਸੀ ਤੂੰ, ਤੇ ਤੁਹਾਨੂੰ ਸਮਝਾਇਆ ਵੀ ਗਿਆ ਸੀ ਵੀ ਬਾਈ ਜੀ ਲੋਕਾਂ 'ਚ ਵਿਰੋਧਤਾ ਨਾ ਪਾਓ, ਤੁਸੀਂ ਇਕੱਲਾ ਆਪਦੀ ਸਿਆਸਤ ਸੋਚਣ ਵਾਸਤੇ ਲੋਕਾਂ ਦੇ ਪਿੰਡਾਂ 'ਚ ਧੜੇ ਨਾ ਖੜੇ ਕਰੋ। ਮੇਰੇ ਪਿੰਡ 'ਚ ਜੇ ਕੋਈ ਧੜਾ ਹੋਊਗਾ, ਮੈਂ ਬਾਹਾਂ ਖੁੱਲੀਆਂ ਕਰਕੇ ਮੈਂ ਕਹੂੰਗਾ ਬਾਈ ਨਹੀਂ ਯਾਰ ਛੱਡੋ ਯਾਰ, ਕੀ ਪਿਆ ਇਹਨਾਂ ਕੰਮਾਂ 'ਚ। ਤੇ ਲੋਕਾਂ ਦੇ ਧੜੇ ਖਤਮ ਕਰਨ ਦਾ ਫਾਇਦਾ ਹੁੰਦਾ, ਵਧਾਉਣ ਦਾ ਨਹੀਂ ਹੁੰਦਾ। ਇਹ ਬਾਈ ਜੀ ਨੇ ਵਧਾਏ ਆ, ਕੋਈ ਗੱਲ ਨਹੀਂ, ਇਹਨਾਂ ਨੇ ਸਾਲ ਨੂੰ ਇਲੈਕਸ਼ਨ ਆ। ਮੈਂ ਤਾਂ ਆਣਾ ਵੀ ਸਰਕਾਰ, ਅਸੀਂ ਬਾਈ ਸਰਕਾਰ ਦੇ ਉਲਟ ਨਹੀਂ, ਸਰਕਾਰਾਂ ਆਪਦੇ ਲੈਵਲ ਤੇ ਕੰਮ ਬਾਈ ਪ੍ਰਸ਼ਾਸਨ ਨੇ ਆਪਦੇ ਲੈਵਲ ਦੇ ਹਿਸਾਬ ਨਾਲ ਕਰਨਾ ਹੁੰਦਾ। ਉਹ ਲੱਗੇ ਹੋਏ ਨੇ, ਸੋਹਣਾ ਚੰਗਾ ਜੇ ਲੋਕਾਂ ਨੂੰ ਲੱਗੂ ਗਾਂਹ ਚੁਣ ਲੈਣਗੇ। ਅਸੀਂ ਇੱਕ ਧੜੇ ਦੇ ਵਿੱਚ ਅਸੀਂ ਆਜ਼ਾਦ ਹਾਂ, ਠੀਕ ਹੈ ਜੀ, ਸਾਨੂੰ ਜਿਹੜਾ ਚੰਗਾ ਲੱਗਾ ਅਸੀਂ ਉਹਦੇ ਨਾਲ ਤੁਰ ਪਾਂਗੇ, ਠੀਕ ਹੈ ਨਾ ਜੀ। ਵੋਟ ਪਾਉਣੀ ਹੈ ਜਿੱਧਰ ਸਾਰੇ ਸੱਜਣ ਭਰਾ ਕਹਿਣਗੇ ਵੀ ਇੱਜ਼ਤ ਮਿਲਦੀ ਹੈ ਇੱਥੇ, ਕਿਸੇ ਨੇ ਕੋਈ ਬਲੈਕ ਦਾ ਕਰਨੀ ਨਹੀਂ। ਹਰ ਇੱਕ ਨੇ ਸਿਰਫ ਦਿਹਾਤੀ ਹਲਕਾ ਸਾਰਿਆਂ ਤੋਂ ਵਧੀਆ ਹਲਕਾ, ਇੱਥੇ ਕੋਈ ਬੰਦਾ ਕੋਈ ਕੰਮ ਨਹੀਂ ਭਾਲਦਾ, ਸਿਰਫ ਇੱਜ਼ਤ ਭਾਲਦਾ, ਠੀਕ ਹੈ, ਵੀ ਸਾਡਾ ਨੁਮਾਇੰਦਾ ਸਾਡੀ ਗੱਲ ਕਰੇ। ਮੈਨੂੰ ਇਹ ਦੱਸੋ ਤੁਸੀਂ ਚਾਰ ਸਾਲ ਹੋ ਗਏ ਬਣਿਆ ਨੂੰ, ਇੱਥੇ ਹਰ ਇੱਕ ਨੂੰ ਆਪਦਾ ਤਕੀਆ ਕਲਾਮ ਮਾਰਦਾ ਜੀ ਮੈਂ ਵਕੀਲ ਦੇ ਨਾਲ ਨਾਲ ਮੈਂ ਲੀਡਰ ਵੀ ਹਾਂ, ਤੇ ਇਹਨੂੰ ਕਿਹਾ ਵੀ ਕਿਹੜਾ ਇੱਕ ਮਤਾ ਤੂੰ ਚਾਹੀਦਾ ਪਾਸ ਕਰਾ ਕੇ ਲਿਆ ਕੇ ਦਿੱਤਾ ਫਿਰੋਜ਼ਪੁਰ ਨੂੰ, ਕਿਹੜਾ ਇੱਕ ਮਤਾ ਦੱਸ? ਕੁਛ ਨਹੀਂ, ਬਸ ਆ ਮਮਦੋਟ ਵਾਲਾ।
ਹੂੰ ਤੁਸੀਂ ਉਦੋਂ ਚੈਲੰਜ ਕੀਤਾ, ਕਾਫੀ ਜ਼ਿਆਦਾ social ਮੀਡੀਆ ਤੇ ਉਹ ਵਾਇਰਲ ਹੋਇਆ, ਲੋਕਾਂ ਨੇ ਰੀਲਸ ਕੱਟ ਕੇ ਪਾਈਆਂ, ਪੋਸਟਾਂ ਪਾਈਆਂ ਵੀ ਹੁਣ ਦੇਖਦੇ ਆ ਕੀ ਹੋਏਗਾ।
ਹਾਂ,
ਪਰ ਅੱਜ ਉਹ ਸਮਾਂ ਆ ਗਿਆ ਜਿਹੜਾ ਚੈਲੰਜ ਕੀਤਾ ਸੀਗਾ। ਉਹ ਚੈਲੰਜ ਕੀ ਸੀਗਾ ਉਹ ਵੀ ਜ਼ਰੂਰ ਦੱਸੋ ਇਸ ਵੀਡੀਓ ਦੇ ਵਿੱਚ ਵੀ ਕੀ ਚੈਲੰਜ ਸੀ, ਕੀ ਪੂਰੀ ਗੱਲ ਸੀ ਔਰ ਅੱਜ ਉਹਦਾ ਰਿਜ਼ਲਟ ਕੀ ਆਇਆ ਔਰ ਅੱਜ ਕੀ ਸਥਿਤੀ ਹੈ।
ਸੁਖਵੀਰ, ਚੈਲੰਜ ਕਰਨ ਦਾ ਕੋਈ ਪ੍ਰੋਸਪੈਕਟਿਵ ਇਦਾਂ ਦਾ ਨਹੀਂ ਸੀਗਾ ਵੀ ਆਪਾਂ ਇਹਨੂੰ ਪਿੰਚ ਕਰਦੇ। ਜਸਟ ਇਹ ਕਹਿ ਰਹੇ ਸੀ ਵੀ ਇੱਕ ਜੈਂਟਸ ਸੀਟ ਜਰਨਲ ਰੱਖੀ, ਜੋ ਕਿ ਸਾਡਾ ਹੱਕ ਬਣਦਾ ਸੀ। ਸਾਡੇ ਹਲਕੇ ਦੀ ਇੱਕ ਸੀਟ ਜੈਂਟਸ ਚਾਹੀਦੀ ਸੀ, ਚਾਰ ਸੀਟਾਂ ਨੇ ਟੋਟਲ, ਇੱਕ ਜੈਂਟਸ ਜਰਨਲ ਵੀ ਚਾਹੀਦੀ ਸੀ। ਇਸ ਬੰਦੇ ਨੇ ਬੌਖਲਾਹਟ ਦੇ ਵਿੱਚ, ਚਾਹੇ ਤੁਸੀਂ ਡਰ ਲਾ ਲਓ ਜਿਹੜੇ ਭਰਾ ਖੜੇ ਨੇ, ਠੀਕ ਹੈ ਜੀ, ਉਹਨਾਂ ਕਰਕੇ ਸੀਟ ਜਰਨਲ ਜੈਂਟਸ ਨਹੀਂ ਰੱਖੀ।
ਲੰਮੇ ਪੈ ਕੇ ਲੇਡੀਜ਼ ਜਰਨਲ ਕਰਾਈਆਂ।
ਠੀਕ ਹੈ ਜੀ, ਲੇਡੀ ਜਰਨਲ ਕਰਾ ਲਈਆਂ ਸਾਰੀਆਂ। ਹੁਣ ਕੀ ਲੇਡੀਜ਼ ਨਹੀਂ ਖੜਨਗੀਆਂ? ਹੁਣ ਉਹ ਵੀ ਇਲੈਕਸ਼ਨ ਲੜਨਗੀਆਂ। ਮੈਂ ਸਿਰਫ ਇਹ ਚਾਹੁੰਦਾ ਸੀ ਵੀ ਮੈਂ ਆਪਦੇ ਲੋਕਾਂ ਦੇ ਵਿੱਚ, ਆਪਦੇ ਭਰਾਵਾਂ ਦੇ ਵਿੱਚ, ਆਪਦੀਆਂ ਭੈਣਾਂ ਮਾਵਾਂ ਦੇ ਵਿੱਚ ਵਿਚਰਾਂ, ਉਹਨਾਂ ਦੇ ਦੁੱਖ ਸੁੱਖ ਦਾ ਹਾਮੀ ਬਣਾ, ਮੈਂ ਆਪਦੇ ਹਲਕੇ ਦੇ ਕੰਮ ਕਰਾ ਸਕਾਂ ਮੂਹਰੇ ਲੱਗ ਕੇ, ਕਿਉਂਕਿ ਜੋ ਲੋਕਾਂ ਨੇ ਮੇਰੇ ਤੋਂ ਉਮੀਦ ਲਾਈ। ਪਰ ਇਸ ਬੰਦੇ ਨੇ ਮੈਨੂੰ ਉਧਰਲੇ ਬੰਨੇ ਨਹੀਂ ਜਾਣ ਦਿੱਤਾ। ਕੋਈ ਗੱਲ ਨਹੀਂ, ਮੈਂ ਲੇਡੀ ਹੁਣ ਆਪਦੀ ਵਾਈਫ ਨੂੰ ਉਹਨਾਂ ਨੂੰ ਖੜੇ ਕਰੂੰਗਾ, ਠੀਕ ਹੈ ਜੀ, ਤੇ ਉਹਨਾਂ ਦੇ ਥਰੂ ਅਸੀਂ ਆਪਦੇ ਹਲਕੇ ਦੇ, ਆਪਦੇ ਲੋਕਾਂ ਦੇ ਦੁੱਖ ਸੁੱਖ ਦੇ ਹਾਮੀ ਅੱਗੇ ਵੀ ਸੀ ਤੇ ਅੱਗੇ ਵੀ ਬਣਾਂਗੇ।
ਹੂੰ ਤਿਆਰੀ ਫਿਰ ਹੁਣ ਸਟਾਰਟ ਆ, ਹੁਣ ਤੋਂ ਹੀ ਸਾਰੀ ਤਿਆਰੀ?
ਵੀਰ ਜੀ, ਤਿਆਰੀ ਕਰਦੇ ਨੂੰ ਤਾਂ ਸਾਲ ਹੋ ਗਿਆ, ਇਹ ਤਾਂ ਨਮੂਨਾ ਹੈ ਅੱਜ ਤੇ ਤੇ ਸ਼ੁਰੂਆਤ ਹੋਈ ਆ, ਕੋਈ ਗੱਲ ਨਹੀਂ, ਹੁਣ ਸਾਰੀਆਂ ਬਲਾਕ ਸੰਮਤੀਆਂ ਵੀ ਲੜੀਆਂ ਜਾਣਗੀਆਂ ਤੇ ਸਾਰੇ ਜ਼ਿਲ੍ਹਾ ਪ੍ਰੀਸ਼ਦ ਵੀ ਲੜੇ ਜਾਣਗੇ।
ਸਾਰਿਆਂ ਦੇ ਸਹਿਯੋਗ ਨਾਲ ਲੜੋ।
ਕਿੱਥੇ ਇੱਕ ਲੜਨੀ ਸੀ, ਕਿੱਥੇ ਸਾਰੀਆਂ ਹੀ ਜਾਣਗੀਆਂ, ਹੁਣ ਕੋਈ ਨਹੀਂ ਰਹਿਣੀ।
ਸਾਰੀਆਂ ਤੇ ਬੰਦੇ ਖੜਾਉਂਗੇ?
ਬਿਲਕੁਲ ਜੀ, ਸਾਰੀਆਂ ਤੇ ਖੜਾਵਾਂਗੇ।
ਆਪਦਾ ਜਿਹਦੇ ਨਾਲ ਪਿਆਰ ਆ ਉਹਦੇ ਨਾਲ ਸਹਿਯੋਗ ਨਾਲ ਖੜਾਵਾਂਗੇ ਹਰ ਇੱਕ ਦੇ।
ਹਾਂ, ਸਹਿਯੋਗ ਕਰਾਂਗੇ।
ਜਿਹੜਾ ਸਾਡਾ ਅਸੀਂ ਵੇਖੋ ਜੀ, ਅਸੀਂ ਇਹਦੇ ਵਿਰੋਧੀ ਆ, ਸਾਡਾ ਹੋਰ ਕਿਸੇ ਨਾਲ ਕੋਈ ਵਿਰੋਧ ਨਹੀਂ। ਜਿਹੜਾ ਸਾਡੇ ਨਾਲ ਪਿਆਰ ਨਾਲ ਵਿਚਰੇਗਾ, ਅਸੀਂ ਸਹਿਯੋਗ ਨਾਲ ਅਸੀਂ ਹਰ ਸੀਟ ਤੇ ਖੜਾਵਾਂਗੇ। ਨਾਲੇ ਸਾਰਿਆਂ ਤੋਂ ਵੱਡੀ ਗੱਲ ਸੁੱਖ ਜੀ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੱਸਦਾ, ਬੰਦੇ ਦਾ ਪਿਆਰ ਖੱਟਿਆ ਕੀ ਹੁੰਦਾ, ਬੰਦੇ ਦੇ ਕਰਮ ਅੱਗੇ ਆ ਜਾਂਦੇ ਆ। ਕੱਲ ਪਰਸੋਂ ਮੈਂ ਤੁਹਾਡੀ, ਚਲੋ ਤੁਹਾਡਾ ਚੈਨਲ ਅਸੀਂ ਵਾਹਵਾ ਦੇਖਦੇ ਹਾਂ, ਕੱਲ ਪਰਸੋਂ ਮੈਂ ਤੁਹਾਡੀ ਮਮਦੋਟ ਵਾਲੀ ਇੰਟਰਵਿਊ ਵੇਂਦਾ ਪਿਆ ਸੀ। ਉਹਦੇ ਵਿੱਚ ਇੱਕ ਮਾਤੜ ਬੰਦਾ ਜਿਹੜਾ ਇਹਨੇ ਇਹਨੂੰ ਕਾਫੀ ਪ੍ਰਸ਼ਾਦ ਦਿੱਤਾ, ਚਲੋ ਪ੍ਰਸ਼ਾਦ ਤਾਂ ਇਹਨੂੰ ਮਿਲਦਾ ਹੀ ਰਹਿੰਦਾ ਔਨ ਐਂਡ ਆਫ, ਉਹਨੇ ਤੁਹਾਡੇ ਕੈਮਰੇ ਦੇ ਅੱਗੇ ਕਿਹਾ ਵੀ ਸਾਡੇ ਕੋਲ ਇਹ ਨਹੀਂ ਆਇਆ, ਸਾਡੇ ਕੋਲ ਇੱਕ ਬੰਦਾ ਆਇਆ ਜਿਹਦਾ ਨਾਂ ਸੇਖੋਂ ਸੇਖੋਂ ਸੀ, ਉਹ ਉਹਦੇ ਬੰਦੇ ਆਏ ਸੀ, ਉਹਨਾਂ ਨੇ ਸਾਡੀ ਮਦਦ ਕੀਤੀ ਸੀ, ਅਸੀਂ ਉਹਨੂੰ ਸਿਖਾ ਕੇ ਆਏ ਸੀ। ਇਹਦਾ ਜੋ ਤੁਸੀਂ ਕਰਮ ਕਰੋਗੇ ਉਹ ਅੱਗੇ ਬਈ ਜੀ ਆ ਜਾਣੇ ਆ। ਠੀਕ ਹੈ ਜੀ। ਬਾਕੀ ਕੋਈ ਨਹੀਂ, ਸਾਨੂੰ ਇਹ ਵੀ ਪਤਾ ਲੱਗਾ ਵੀ ਭਾਈ ਸਾਹਿਬ ਨੂੰ ਹੁਣ ਇਹ ਆ ਵੀ ਮੈਂ ਹਾਈ ਕਮਾਂਡ ਦੇ ਕੋਲ ਜਾ ਕੇ ਜੀ ਕਵਾਂ ਜੀ ਮੈਨੂੰ ਇਹ ਕਰਤਾ ਜੀ, ਸਾਨੂੰ ਫਲਾਨਾ ਜੀ ਢਮਕਾਨਾ ਜੀ, ਕੁਛ ਨਹੀਂ। ਸਿਆਸੀ ਲੜਾਈ ਲੜੋ, ਕਾਗਜ਼ ਤੁਸੀਂ ਕੈਂਸਲ ਕਰਾਉਣਾ ਚਾਹੁੰਦੇ ਹੋ ਸਾਨੂੰ ਪਹਿਲਾਂ ਪਤਾ, ਪਰ ਮੈਦਾਨ 'ਚ ਨਿਤਰੋ, ਪਤਾ ਇਹ ਲੱਗੇ।
ਹਾਂ, ਵੋਟਾਂ ਪੈਣ ਦਿਓ,
ਕਾਗਜ਼ ਕਾਗਜ਼ ਕੈਂਸਲ ਤਾਂ ਚਲੋ ਸਰਕਾਰ ਆ, ਪਰ ਮਿਲਟਨ ਦੇ ਡੱਬੇ ਚੱਕਣੇ ਪੈ ਜਾਣਗੇ, ਪਰ ਮੇਰੇ ਹਿਸਾਬ ਨਾਲ ਇਹਦੇ ਪਿੱਛੇ ਕੋਈ ਨਹੀਂ ਕਰਦਾ। ਸਾਨੂੰ ਮਾਣ ਆ ਜੀ, ਪ੍ਰਸ਼ਾਸਨ ਬਹੁਤ ਵਧੀਆ ਕੰਮ ਕਰ ਰਿਹਾ, ਪ੍ਰਸ਼ਾਸਨ ਸਾਰਾ ਹੀ ਫਿਰੋਜ਼ਪੁਰ ਦਾ ਬਹੁਤ ਵਧੀਆ। ਇਹ ਨਹੀਂ ਵੀ ਮੈਂ ਇਹ ਕਹਿ ਰਿਹਾ, ਤੁਹਾਡੇ ਸਾਹਮਣੇ ਹੀ ਆ ਇਸ ਟਾਈਮ ਤਾਂ ਮੇਰੇ ਹਿਸਾਬ ਨਾਲ ਆਪਾਂ ਅਸੀਂ ਆਣੇ ਹੁੰਦੇ ਆ ਵੀ ਵੀ ਆਰ ਬਲੈਸਡ ਵੀ ਆਪਾਂ ਨੂੰ ਇਦਾਂ ਦਾ ਪ੍ਰਸ਼ਾਸਨ ਮਿਲਿਆ ਹੋਇਆ। ਤੇ ਇਹਦੇ ਕਹਿਣ ਤੇ ਕਿਸੇ ਨੇ ਗਲਤ ਕੰਮ ਨਹੀਂ ਕਰਨਾ ਜੀ, ਜੈਨੂਅਨ ਕੰਮ ਹੋਏਗਾ, ਵਧੀਆ ਇਲੈਕਸ਼ਨ ਹੋਵੇ ਅਮਨ ਅਮਾਨ ਨਾਲ, ਜਿਹਨੂੰ ਲੋਕੀ ਪਿਆਰ ਕਰਨਗੇ ਉਹਨੂੰ ਜਿਤਾਉਣਗੇ।
ਚੁਣ ਲੈਣਗੇ ਬਾਈ, ਬਿਲਕੁਲ।
ਜੇ ਬਾਈ ਦਾ ਹੋਇਆ, ਚਲੋ ਇਹ ਬਾਈ ਤੋਂ ਤਾਂ ਡਰ ਗਿਆ ਤੇ ਕੋਈ ਨਹੀਂ, ਅਸੀਂ ਆਪਦੀ ਭੈਣ ਖੜੀ ਕਰਾਂਗੇ, ਫੇਰ ਵੇਖਾਂਗੇ ਵੀ ਕੀ ਕਰਦਾ। ਹਾਂ, okay.
ਬਿਲਕੁਲ, thank you, thank you, thank you so much. ਤਾਂ ਤੁਹਾਨੂੰ ਦੱਸ ਦਈਏ ਕਿ ਇਹ ਚੈਲੰਜ ਕੀਤਾ ਗਿਆ ਸੀ ਇੱਕ ਹੜ੍ਹਾਂ ਦੌਰਾਨ, ਜਿੱਥੇ ਕਿਹਾ ਗਿਆ ਸੀ ਕਿ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਸੀਟਾਂ ਨੇ ਉਹਨਾਂ ਚੋਂ ਇੱਕ ਜਨਰਲ ਜੈਂਟਸ ਜ਼ਰੂਰ ਰੱਖਿਆ ਜੇ, ਪਰ ਉਦੋਂ ਨਹੀਂ ਰੱਖੀ ਗਈ। ਲੇਕਿਨ ਹੁਣ ਜਿਹੜਾ ਕੀ ਆ ਉਹ ਲੇਡੀਜ਼ ਜਨਰਲ ਕਰਾ ਦਿੱਤੀਆਂ ਗਈਆਂ, ਲੇਡੀਜ਼ ਐਸਸੀ ਕਰਾ ਦਿੱਤੀਆਂ ਗਈਆਂ। ਔਰ ਉਸ ਤੋਂ ਬਾਅਦ ਇਹਨਾਂ ਦਾ ਇਹ ਕਹਿਣਾ ਹੈ ਕਿ ਐਮਐਲਏ ਡਰ ਗਏ ਨੇ, ਡਰ ਕੇ ਉਹਨਾਂ ਨੇ ਸਭ ਕੁਝ ਕੀਤਾ ਹੈ। ਔਰ ਉਸ ਤੋਂ ਬਾਅਦ ਇਹਨਾਂ ਨੇ ਪਟਾਕੇ ਚਲਾ ਕੇ, ਹਾਰ ਪਾ ਕੇ, ਢੋਲ ਲਿਆ ਕੇ ਇੱਥੇ ਜਿਹੜੇ ਆ ਭੰਗੜੇ ਪਾਏ ਗਏ ਨੇ। ਫਿਲਹਾਲ ਇਹ ਵੀ ਕਿਹਾ ਗਿਆ ਕਿ ਇਲੈਕਸ਼ਨ ਅਸੀਂ ਲੜਾਂਗੇ, ਹਰੇਕ ਜਗ੍ਹਾ ਤੋਂ ਇਲੈਕਸ਼ਨ ਦੇ ਵਿੱਚ ਖੜਾਵਾਂਗੇ ਔਰ ਕਾਨੂੰਨੀ ਤੌਰ ਤੇ ਅਸੀਂ ਜਿਹੜੀ ਆ ਜੰਗ ਜ਼ਰੂਰ ਲੜਾਂਗੇ। ਫਿਲਹਾਲ ਦੀ ਘੜੀ ਤੁਹਾਡੀ ਕੋਈ ਰਾਏ ਆ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੀ ਕਰਨਾ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ।